ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ, ਫਾਰਮ ਚੋਂ ਬਣਾਉਣ ਲੱਗੇ ਆ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ, ਬਹੁਤ ਵਧੀਆ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਬਾਈ, ਨੇੜੇ ਪਿੰਡ ਆਪਾਂ ਨੂੰ?
ਨੇੜੇ ਤਾਂ ਸਲਾਬਤਪੁਰਾ ਨੇੜੇ ਰਹਿ ਜਾਂਦਾ ਜੀ।
ਓਕੇ।
ਇਧਰ ਭਗਤਾ ਭਾਈ ਕਾ ਸ਼ਹਿਰ ਨੇੜੇ ਰਹਿੰਦਾ ਜੀ।
ਠੀਕ ਹੈ ਬਾਈ।
ਰਾਮਪੁਰਾ ਫੂਲ ਰਹਿ ਜਾਂਦਾ 15-18 ਕਿਲੋਮੀਟਰ ਜੀ, ਵਿਚਾਲੇ ਜੇ ਪਿੰਡ ਆ ਜਾਂਦਾ ਤਿੰਨਾਂ ਦੇ ਆਪਣਾ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈ 9463842851। ਦੂਜਾ ਹੈਗਾ ਜੀ 707820605।
ਠੀਕ ਹੈ। ਜਿਹੜੀ ਵੈੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਬਾਈ।
ਕਦੋਂ ਸੂਈ ਹੈ ਬਾਈ?
ਇਹਨੂੰ ਮੰਨ ਲਓ ਵੀ ਘੰਟਾ ਸਵਾ ਡੇਢ ਕੁ ਘੰਟਾ ਹੋ ਗਿਆ ਹੋਈ ਸੂਈ ਨੂੰ।
ਓਕੇ।
ਹਾਂਜੀ।
ਬੱਚਾ ਕੀ ਦੇਤਾ ਇਹਨੇ?
ਵੱਛੀ ਦਿੱਤੀ ਬਾਈ, ਬਹੁਤ ਚੰਗੀ।
ਵੱਛੀ ਬੜੀ ਚੰਗੀ ਹੈ।
ਹਾਂਜੀ ਬਾਈ, ਬੱਚਾ ਬਹੁਤ ਚੰਗਾ।
ਬੱਚਾ ਬਾਈ, ਵੱਛੀ ਨੂੰ ਜਨਮ ਦਿੱਤਾ। ਵੱਛੀ ਦੀ ਕੁਆਲਿਟੀ ਦੇਖੋ, ਟੋਆ ਟੂਆ ਵੱਛੀ ਦੇ ਹੁਣੇ ਤੋਂ ਹੀ ਦੇਖੋ ਹਨਾ ਬਾਈ।
ਬਹੁਤ ਜ਼ਿਆਦਾ ਪੂਰੀ ਪਿਓਰ ਜਰਸੀ ਦਾ ਬੱਚਾ ਦਿੱਤਾ ਜੀ।
ਸਹੀ ਗੱਲ ਆ, ਫੁੱਲ ਬਰੀਡ ਬੱਚਾ ਦਿੱਤਾ।
ਬਹੁਤ ਚੰਗਾ ਬੱਚਾ ਦਿੱਤਾ ਜੀ।
ਦੋ ਨਗ ਮਿਲਨੇ ਆ, ਕਿਉਂ ਵੱਛੀ ਨੇ ਵੀ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ। ਕਿੰਨਾ ਦੁੱਧ ਦੇ ਦੂ ਬਾਈ ਐਸਟੀਮੇਟ ਜੀ?
ਐਸਟੀਮੇਟ ਬਾਈ ਮੰਨ ਕੇ ਚੱਲੋ ਆਪਾਂ ਨੂੰ 16-17 ਲੀਟਰ ਦੀ ਖੁੱਲੀ ਉਮੀਦ ਆ ਵੈੜ ਤੋਂ।
ਓਕੇ।
ਪਹਿਲੇ ਸੂਏ ਮਾਲਕਾਂ ਨੇ ਦੱਸਿਆ ਵੀ ਮਤਲਬ 14-15 ਲੀਟਰ ਦਿੱਤਾ ਵਾ।
ਠੀਕ ਹੈ ਬਾਈ।
ਹਾਂਜੀ।
ਤੇ ਥਣ ਬੜਾ ਚੰਗਾ ਲੱਗਿਆ ਹਨਾ।
ਜਰਸੀ ਚ ਆ ਗਈ, ਪਿਓਰ ਜਰਸੀ ਚ।
ਸਹੀ ਗੱਲ ਆ। ਲੇਵਾ ਦੇਖੋ ਲੈ ਕਮਾਲ ਦਾ, ਕੱਲਾ ਕੱਲਾ ਥਣ ਹੈ, ਪੂਰੀ ਵਿੱਥੀ ਤੇ ਪਿਆ ਬਾਈ। ਚਵਾਈ ਕਿਵੇਂ ਆ ਬਾਈ?
ਇੱਕ ਨੰਬਰ ਜੀ, ਚੋਣ ਚਾਣ ਬਹੁਤ ਜ਼ਿਆਦਾ ਸੋਹਣਾ।
ਜੇਰ ਬਸ ਲੜ ਲਮਕੀ ਜਾਂਦਾ, ਥੋੜੇ ਟਾਈਮ ਤਾਈਂ ਪੈ ਜਾਣੀ ਹਨਾ।
ਹਾਂ, ਜੇ ਮੰਨ ਜਦੋਂ ਬੈਠ ਗਈ ਘੰਟੇ ਕੁ ਤਾਈਂ ਪੈ ਜਾਣੀ ਜੀ। ਉਹ ਆਪਾਂ ਵੀਡੀਓ ਬਣਾਉਣੀ ਕਰਕੇ।
ਸਹੀ ਆ। ਖੋਲ ਦੋ ਬਾਈ, ਤੋਰ ਕੇ ਦਿਖਾ ਦਿਓ।
ਹਾਂਜੀ, ਖੋਲ ਦੋ ਜੀ।
ਫੁੱਲ ਬਰੀਡ ਆ, ਬੱਚਾ ਮਗਰ ਵੱਛੀ ਆ, ਵੱਛੀ ਬਹੁਤ ਚੰਗੀ ਆ। ਉਹ ਵੱਛੀ ਨੇ ਵੀ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ ਹੁੰਦਾ। ਫੇਸ ਦੀ ਬਿਊਟੀ ਦੇਖੋ ਕਮਾਲ ਦੀ ਆ। ਬਾਕੀ ਤੋਰਾ ਚੈੱਕ ਕਰੋ, ਇੱਕ ਨੰਬਰ ਤੋਰਾ ਗਾ। ਲੇਵਾ ਲੂਵਾ ਬਹੁਤ ਆ ਬਾਈ।
ਪੂਰੀ ਸਾਫ ਸੁਥਰੀ ਵੱਛੀ ਹੈ ਬਾਈ। ਹਾਂ, ਲੇਵਾ ਲੂਵਾ ਬਹੁਤ ਆ ਬਾਈ।
ਸਹੀ ਗੱਲ ਆ।
ਬਰੀਕੀ ਵਾਲੀ ਵੈੜ ਹੈ ਜੀ ਪੂਰੀ। ਹਾਂਜੀ, ਬਸ।
ਕੀ ਮੁੱਲ ਆ ਬਾਈ ਜਾਇਜ਼ ਫਿਰ?
ਮੁੱਲ ਬਾਈ ਇਹ ਦੇਖੋ, ਆਪਾਂ ਮੁੱਲ ਨਹੀਂ ਕਰਨਾ, ਆਪਾਂ ਜਿਹੜੇ ਰੁਪਈਏ ਲੈਣੇ ਆ ਬਸ ਉਹੀ ਗੱਲ ਹੀ ਦੱਸਣੀ ਆ।
ਓਕੇ।
ਸੌਦੇਬਾਜ਼ੀ ਵਾਲਾ ਨਹੀਂ, ਪਹਿਲਾਂ ਮੰਗ ਲਓ ਉਸ ਤੇ ਮੁੜ ਕੇ ਹਨਾ। ਇਹਦਾ ਬਾਈ 57500 ਰੁਪਏ ਲਵਾਂਗੇ ਵੱਛੀ ਦਾ।
ਠੀਕ ਆ।
ਹਾਂਜੀ।
57500 ਰੁਪਏ ਬਾਈ ਕਹਿੰਦਾ ਲੈ ਲਾਂਗੇ।
ਤੇ ਸੀਲ ਠੰਡੀ, ਭਾਵੇਂ ਅਗਲਾ ਬੱਚਾ ਨਾਲ ਲਿਆਵੇ, ਥੱਲੇ ਬਿਠਾ ਦੇ।
ਕੋਈ ਚੱਕਰ ਨਹੀਂ, ਠੀਕ ਆ।
ਤੇ ਚੋਣ ਚਵਾ ਇੱਕ ਨੰਬਰ।
ਠੰਡੀ ਸੀਲ ਫੁੱਲ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ
ਕੋਈ ਮਤਲਬ ਹੀ ਨਹੀਂ ਕਿਸੇ ਵੀ ਗੱਲ ਦਾ। ਕੋਈ ਦਿੱਕਤ ਨਹੀਂ ਪੂਰੀ।
ਕਿਆ ਬਾਤ ਆ ਲੈ।
ਠੰਡੇ ਸੁਭਾਅ ਦੀ ਵੱਛੀ ਹੈ ਜੀ ਪੂਰੀ।
ਥਣ ਥੁਣ ਬੜਾ ਚੰਗਾ ਹਨਾ।
ਹਾਂਜੀ ਬਾਈ। ਹਾਂਜੀ।
ਪੂਰੀ ਵਿੱਥੀ ਤੇ ਕੱਲਾ ਕੱਲਾ ਥਣ।
ਹਾਂਜੀ।
ਬਾਕੀ ਕੋਈ ਚੱਕਰ ਨਹੀਂ, ਧਾਰਾਂ ਵੀ ਇਹਦੀਆਂ ਬਾਈ
ਹਾਂਜੀ, ਧਾਰਾਂ ਮਾਰ ਕੇ ਦਿਖਾਣੇ ਜੀ।
ਠੰਡੀ ਬਹੁਤ ਆ ਹਨਾ ਬਾਈ।
ਠੰਡੀ ਠੁੰਡੀ ਤਾਂ ਬਾਹਲੀ ਆ ਬਾਈ।
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ ਕਹਿਣਾ ਕਰਮ ਵਾਲੀ ਨੇ ਕੁਛ।
ਦਿੱਕਤ ਹੀ ਨਹੀਂ ਜੀ। ਜਿੱਥੇ ਖੜ ਗਈ, ਪੈਰ ਨਹੀਂ ਹਿਲਾਉਣਾ ਵਿਚਾਰੀ ਨੇ।
ਓਕੇ ਬਾਈ।
ਬਾਹਲੇ ਠੰਡੇ ਸੁਭਾਅ ਦੀ ਵੱਛੀ ਹੈ ਜੀ। ਲੈ ਕਰੀ ਬੱਚਾ ਇਧਰੋਂ।
ਲੈ ਬਾਈ, ਥਣ ਬੜਾ ਚੰਗਾ ਲੱਗਿਆ ਹਨਾ?
ਚੱਲ। ਥਣ ਥੁਣ ਬੜਾ ਚੰਗਾ
ਪੂਰੀ ਵੇਥੀ ਤੇ ਕੱਲਾ ਕੱਲਾ ਥਣ, ਕਿਆ ਬਾਤ ਆ ਬਾਈ। ਬਾਕੀ ਬੱਚਾ ਮਗਰ ਵੱਛੀ ਬਾਈ, ਵੱਛੀ ਬਹੁਤ ਚੰਗੀ ਆ।
ਦੇਖੋ ਜੀ, ਚਵਾਈ
ਕਿਉਂ ਵੱਛੀ ਨੇ ਵੀ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ ਹੁੰਦਾ।
ਹਾਂਜੀ, ਚੋਣ ਚਵਾ ਵੀ ਕਰਮ ਵਾਲੀ ਨੂੰ ਬੜਾ ਸੋਹਣਾ ਲੱਗਿਆ ਜੀ।
ਠੀਕ ਆ।
ਹਾਂਜੀ, ਚੈੱਕ ਕਰੋ ਜੀ ਚੋਣ।
ਲੈ, ਚਵਾਈ ਬੜੀ ਚੰਗੀ ਆ ਨਾ ਬਾਈ?
ਬੜਾ ਸੋਹਣਾ ਚੋਣ ਲੱਗਿਆ ਬਾਈ।
ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਕਿਆ ਬਾਤ ਆ, ਜਮਾਂ ਬੌਲਾ।
ਚੈੱਕ ਕਰ ਲਓ ਜੀ।
ਕਿਆ ਬਾਤ। ਬਾਕੀ ਬੱਚਾ ਮਗਰ ਵੱਛੀ ਦੋ ਨਗ ਮਿਲ ਜਾਣੇ ਬਾਈ। ਕਿਆ ਬਾਤ ਆ, ਚਵਾਈ ਤਾਂ ਬੜੀ ਚੰਗੀ ਆ।
ਬੜਾ ਸੋਹਣਾ ਚੋਣ ਲੱਗਿਆ ਬਾਈ।
ਬਾਕੀ ਬਰੀਡ, ਕਲਰ, ਕੱਦ ਕਿ ਨਹੀਂ ਬਾਈ?
ਹਾਂਜੀ ਬਾਈ।
ਸਾਰੇ ਪਾਸਿਓਂ ਕਰਮ ਵਾਲੀ ਓਕੇ ਆ। ਮੁੱਲ ਜਮਾਂ ਜਾਇਜ਼ ਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ। ਕਿਸੇ ਵੀਰ ਨੂੰ ਵੈੜ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।